ਬੀਤੇ ਦਿਨੀ Ludhiana 'ਚ ਵਿਧਾਇਕ Gurpreet Gogi ਬੱਸੀ ਵੱਲੋਂ ਬੁੱਢੇ ਨਾਲੇ ਤੇ ਲੱਗੇ ਆਪਣੇ ਨੀਂਹ ਪੱਥਰ ਨੂੰ ਤੋੜਿਆ ਗਿਆ, ਜਿਸ ਤੋਂ ਬਾਅਦ ਸਿਆਸਤ ਗਰਮਾ ਗਈ ਸੀ। ਇਸ ਮਾਮਲੇ ਦੇ ਵਿੱਚ ਸ਼ੇਰੇ ਪੰਜਾਬ ਅਕਾਲੀ ਦਲ ਦੇ ਆਗੂਆਂ ਨੇ ਪੱਤਰਕਾਰ ਵਾਰਤਾ ਕੀਤੀ ਹੈ। ਵਿਧਾਇਕ Gurpreet Gogi ਦੇ ਇਸ ਕਦਮ ਦੀ ਸ਼ਲਾਘਾ ਕੀਤੀ ਹੈ, ਤਾਂ ਉਧਰ ਜਥੇਬੰਦੀਆਂ ਨੇ ਇਸ ਪ੍ਰੈਸ ਕਾਨਫਰੰਸ ਦੌਰਾਨ ਬੁੱਢੇ ਨਾਲੇ ਦੇ ਮਸਲੇ ਨੂੰ ਵੀ ਚੁੱਕਿਆ। ਉਹਨਾਂ ਕਿਹਾ, ਮਾਨ ਸਰਕਾਰ ਇਸ ਮਾਮਲੇ ਦੇ ਵਿੱਚ ਦਖਲਅੰਦਾਜ਼ੀ ਕਰਕੇ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਨੂੰ ਰੋਕੇ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਉਹਨਾਂ ਦੀ ਜਥੇਬੰਦੀ ਵੱਲੋਂ ਵਿਧਾਇਕ Gurpreet Gogi ਦਾ ਸਨਮਾਨ ਵੀ ਕੀਤਾ ਜਾਵੇਗਾ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਹਾਂਜੀ ਸਰ, ਕੀ ਨਾਮ ਹੈ ਸਰ ਔਰ ਆਪਣੀ ਕੀ ਜਥੇਬੰਦੀ ਦਾ ਕੀ ਨਾਮ?
ਗੁਰਦੀਪ ਸਿੰਘ, ਸ਼ੇਰੇ ਪੰਜਾਬ ਅਕਾਲੀ ਦਲ ਦਾ ਪ੍ਰਧਾਨ।
ਅੱਜ ਸਰ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਕੀ ਪਤਾ?
ਮੇਰੇ ਨਾਲ ਸਰਦਾਰ ਸਰਬਜੀਤ ਸਿੰਘ ਸਾਡੇ ਜਨਰਲ ਸਕੱਤਰ, ਸਰਦਾਰ ਦਰਬਾਰਾ ਸਿੰਘ ਸੰਗਰੂਰ ਤੋਂ ਸਾਡੇ ਆ। ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਜੋ ਬੁੱਢੇ ਨਾਲੇ ਦਾ ਬੜੇ ਲੰਬੇ ਸਮੇਂ ਤੋਂ ਧਰਮਜੈਨ ਬਾਬਾ ਜੀ ਨੇ ਕਈ ਸਾਲਾਂ ਤੋਂ ਕੇਸ ਚੱਕਿਆ, ਉਹਦੇ ਸੰਬੰਧ 'ਚ ਅਸੀਂ ਆਪਣੀ ਜਥੇਬੰਦੀ ਵੱਲੋਂ ਤੁਹਾਡੇ ਨਾਲ ਵਿਚਾਰ ਤੁਹਾਡੇ ਰਾਹੀਂ ਪੰਜਾਬ ਦੇ ਲੋਕਾਂ ਨਾਲ ਅਤੇ ਸਰਕਾਰ ਕੋਲ ਪਹੁੰਚਾਉਣੀ ਚਾਹੁੰਦੇ। ਗੁਰਬਾਣੀ ਦੇ ਮੁਤਾਬਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਅੱਜ ਪੰਜਾਬ ਬਹੁਤ ਵੱਡੀਆਂ ਸਮੱਸਿਆਵਾਂ 'ਚ, ਸਮਾਜਿਕ, ਆਰਥਿਕ, ਧਾਰਮਿਕ, ਰਾਜਨੀਤਿਕ ਸਮੱਸਿਆ 'ਚ ਘਿਰਿਆ ਹੋਇਆ ਹੈ। ਇੱਕ ਬਹੁਤ ਵੱਡੀ ਸਮੱਸਿਆ ਜਿਹੜੀ ਵਾਤਾਵਰਨ ਦੀ, ਜਿਹਦੇ ਵਿੱਚ ਬੁੱਢੇ ਨਾਲੇ ਦੀ ਵੀ ਇੱਕ ਸਮੱਸਿਆ ਪੰਜਾਬ ਦੀ ਇੱਕ ਮੁੱਖ ਸਮੱਸਿਆ ਹੈ। ਅੱਜ ਵੱਖ-ਵੱਖ ਜਥੇਬੰਦੀਆਂ ਨੇ ਇੱਥੇ ਵਿਖਾਵਾ ਕੀਤਾ, ਉਹਨਾਂ ਦੇ ਵੀ ਅਸੀਂ ਧੰਨਵਾਦੀ। ਇਸ ਤੋਂ ਵੀ ਵੱਡੀ ਗੱਲ, ਜਿਹੜੀ ਸਾਰਿਆਂ ਤੋਂ ਵੱਡੀ ਮਹੱਤਵਪੂਰਨ ਗੱਲ ਹੈ ਕਿ ਬਾਬਾ ਜੀ ਬਹੁਤ ਪਹਿਲਾਂ ਤੋਂ ਕਹਿ ਰਹੇ ਵੀ ਸਾਢੇ ਛੇ ਸੌ ਕਰੋੜ ਰੁਪਈਆ ਖੂਹ ਸਿੱਟਿਆ ਗਿਆ, ਖਾਧਾ ਗਿਆ। ਅਸੀਂ ਪਿਛਲੇ ਦਿਨਾਂ 'ਚ ਸਾਡੀ ਜਥੇਬੰਦੀ ਵੱਲੋਂ ਇੱਥੇ ਇੱਕ ਕਾਨਫਰੰਸ ਕੀਤੀ ਗਈ ਗੁਰੂ ਨਾਨਕ ਭਵਨ 'ਚ। ਉਹਦੇ ਤੋਂ ਮੰਗ ਕੀਤੀ ਗਈ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਇਹਦੀ ਸੀ ਬੀ ਆਈ ਤੋਂ ਜਾਂਚ ਕਰਾਉਣ ਦੀ ਲੋੜ ਹੈ। ਜਿਹੜੀ ਕਮੇਟੀ ਵਿਧਾਨ ਸਭਾ ਦੀ ਬਣੀ ਸੀ Gurpreet Gogi ਜੀ ਦੀ ਅਗਵਾਈ 'ਚ, ਉਹਨਾਂ ਨੇ ਵੀ ਰਿਪੋਰਟ ਇਹ ਕਿਹਾ ਵੀ ਇਹਦੀ ਜਾਂਚ ਕਰਾਉਣੀ ਚਾਹੀਦੀ ਹੈ। ਗੋਗੀ ਜੀ ਨੇ ਜਿਹੜਾ ਪੱਥਰ ਤੋੜਿਆ, ਅਸੀਂ ਸਮਝਦੇ ਹਾਂ ਕਿ ਉਹਨੇ ਇੱਕ ਮਰਦਾਂ ਵਾਲਾ ਕੰਮ ਕੀਤਾ ਹੈ ਤੇ ਜਿਹੜੇ ਹੋਰ ਐਮ ਐਲ ਏ ਉਹਨਾਂ ਨੂੰ ਵੀ, ਜਿਹੜੀ ਭਗਵੰਤ ਸਿੰਘ ਮਾਨ ਦੀ ਸਰਕਾਰ ਕਰਪਸ਼ਨ ਦੇ ਮਾਮਲੇ 'ਤੇ ਗੋਂਗਲੂਆਂ ਤੋਂ ਮਿੱਟੀ ਝਾੜ ਰਹੀ ਹੈ, ਸਾਢੇ ਛੇ ਸੌ ਕਰੋੜ ਚੋਂ ਸਾਢੇ ਤਿੰਨ ਸੌ, ਚਾਰ ਸੌ ਦੇ ਲਗਭਗ ਪੈਸਾ ਖਾਧਾ ਗਿਆ, ਉਹਦੀ ਜਾਂਚ ਕਰਾਉਣ 'ਚ ਭਗਵੰਤ ਸਿੰਘ ਮਾਨ ਨੂੰ ਇਤਰਾਜ਼ ਕੀ ਹੈ? ਕਿਉਂਕਿ ਉਸ ਸਮੇਂ ਭਗਵੰਤ ਸਿੰਘ ਮਾਨ ਦੀ ਸਰਕਾਰ ਤਾਂ ਨਹੀਂ ਸੀ। ਇਹ ਤੋਂ ਸਪਸ਼ਟ ਹੁੰਦਾ ਕਿ ਛੋਟੀਆਂ ਮੋਟੀਆਂ ਪਟਵਾਰੀਆਂ, ਥਾਣੇਦਾਰਾਂ ਨੂੰ ਫੜ ਕੇ ਵੱਡੇ ਵੱਡੇ ਜਿਹੜੇ ਗੁਨਾਹਗਾਰ ਆ, ਵੱਡੇ ਲੁਟੇਰੇ ਆ, ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ, ਭਾਵੇਂ ਨਸ਼ੇ ਡਰੱਗ ਦੇ ਮਾਮਲੇ ਆ, ਭਾਵੇਂ ਉਹ ਕਰਪਸ਼ਨ ਦੇ ਆ, ਉਹਨਾਂ ਨੂੰ ਬਚਾਉਣਾ ਚਾਹੁੰਦੇ ਆ। ਮੈਂ ਸਮਝਦਾ ਕਿ ਜੋ Gurpreet Gogi ਨੇ ਬਹੁਤ ਵੱਡੀ ਪਿੱਤ ਪਾਈ ਹੈ, ਆਉਣ ਵਾਲਾ ਸਮੇਂ 'ਚ ਜਿਵੇਂ ਰਸ਼ੀਆ ਦੇ ਵਿੱਚ ਸਟਾਲਿਨ ਦੇ ਬੁੱਤਾਂ ਨੂੰ ਖਿੱਚ ਕੇ ਧੂਹਿਆ ਗਿਆ, ਹੋਰ ਦੇਸ਼ਾਂ ਦੇ ਵਿੱਚ ਵੀ ਅਜਿਹਾ ਕੁਛ ਵਾਪਰਿਆ। ਸਮਾਂ ਆਏਗਾ ਇਹਨਾਂ ਪਾਪੀਆਂ ਦੇ, ਜਿਨ੍ਹਾਂ ਨੇ ਕੋਈ ਮੁੱਖ ਮੰਤਰੀ ਰਿਹਾ, ਕੋਈ ਕੁਛ ਰਿਹਾ, ਸਮਾਂ ਆਏਗਾ ਕਿਉਂਕਿ ਇਹਨਾਂ ਨੇ ਪੰਜਾਬ ਨੂੰ ਬੜੀ ਬੁਰੀ ਤਰ੍ਹਾਂ ਲੁੱਟਿਆ। ਜੋ ਰਸਤਾ ਗੁਰਪ੍ਰੀਤ ਗੋਗੀ ਨੇ ਪੰਜਾਬ ਦੇ ਐਮ ਐਲ ਏ ਨੂੰ ਅਤੇ ਪੰਜਾਬ ਦੇ ਲੋਕਾਂ ਨੂੰ ਦਿਖਾਇਆ, ਇਹ ਸਾਰੇ ਜਿਹੜੇ ਇਹਨਾਂ ਦੇ ਪੱਥਰ ਆ, ਇਹਨੂੰ ਪੱਟ ਪੱਟ ਕੇ ਲੋਕ ਗੰਦੇ ਨਾਲੇ 'ਚ ਸਿੱਟਣਗੇ। ਮੈਂ ਸਾਡੀ ਜਥੇਬੰਦੀ ਵੱਲੋਂ ਗੁਰਪ੍ਰੀਤ ਗੋਗੀ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ ਅਤੇ ਅਸੀਂ ਉਹਨਾਂ ਨੂੰ ਸਨਮਾਨਿਤ ਵੀ ਕਰਾਂਗੇ, ਘਰ ਜਾ ਕੇ ਉਹਨਾਂ ਨੂੰ ਸਰੋਪਾ ਦੇਵਾਂਗੇ। ਅਤੇ ਜਿਹੜਾ ਇਹ ਬੁੱਢੇ ਨਾਲੇ ਦਾ ਮਾਮਲਾ ਹੈ, ਇਹ ਹੱਲ ਹੋ ਸਕਦਾ, ਕੋਈ ਔਖਾ ਨਹੀਂ, ਪਰ ਸਰਕਾਰ ਦੀ ਗਲਤ ਨੀਤੀਆਂ ਅਤੇ ਬਦਨੀਤੀ ਹੈ। ਕਿਉਂ ਨਹੀਂ ਸਰਕਾਰ ਇਹਦੀ ਘੋਰ ਕਰਾਉਂਦੀ? ਇੱਥੋਂ ਦੀ ਜਥੇਬੰਦੀਆਂ ਵੱਲੋਂ, ਵਪਾਰੀ ਜਥੇਬੰਦੀਆਂ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਅਸੀਂ ਇਹਨੂੰ ਸੌ ਪਰਸੈਂਟ ਪਾਣੀ ਨੂੰ ਸ਼ੁੱਧ ਕਰ ਸਕਦੇ ਹਾਂ, ਫਿਰ ਉਹਨਾਂ ਦੀ ਗੱਲ ਕਿਉਂ ਨਹੀਂ ਮੰਨੀ ਜਾ ਰਹੀ? ਭਗਵੰਤ ਸਿੰਘ ਮਾਨ ਨੂੰ ਵੀ ਇਹ ਜਵਾਬ ਦੇਣ ਦੀ ਜ਼ਰੂਰਤ ਹੈ। ਪੰਜਾਬ ਦੇ ਲੋਕ ਉਹ ਤੋਂ ਜਵਾਬ ਮੰਗਦੇ ਆ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ, ਖਾਲਸਾ ਵਾਹਿਗੁਰੂ।
ਕੀ ਨਾਮ?
ਮੇਰਾ ਨਾਮ ਜੀ ਸਰਬਜੀਤ ਸਿੰਘ ਆਲਾਲ, ਸ਼੍ਰੀ ਪੰਜਾਬ ਅਕਾਲੀ ਸੀਨੀਅਰ ਆਗੂ ਹਾਂ।
ਹਾਂਜੀ। ਵੀ ਗੰਦੇ ਨਾਲੇ ਮੁੱਦੇ ਨੂੰ ਕਿੱਦਾਂ ਦੇਖਦੇ ਹੋ?
ਸੋ ਹਾਂਜੀ,
ਗੰਦੇ ਨਾਲੇ ਦੇ ਮੁੱਦੇ ਨੂੰ ਕਿੱਦਾਂ ਦੇਖਦੇ ਹੋ ਜੀ?
ਜਿਹੜਾ ਗੰਦੇ ਨਾਲੇ ਦਾ ਮੁੱਦਾ ਜੀ, ਇਹ ਦੇਖੋ, ਪਹਿਲਾ ਪਾਣੀ ਜੀਉ ਹੈ ਜਿੱਥੇ ਹਰਿਆ ਸਭ ਕੋਈ।
ਹਾਂਜੀ।
ਤੇ ਗੁਰੂ ਸਾਹਿਬ ਨੇ ਸਾਨੂੰ ਬੜਾ ਸਪਸ਼ਟ ਕਹਿ ਦਿੱਤਾ ਵੀ ਸਾਡੇ ਜੀ ਪੁਰਾਣਾ ਪਾਣੀ ਹੈ। ਪਰ ਪਾਣੀ ਦੇ ਮਾਮਲੇ ਜਿਹੜਾ ਪੰਜਾਬ ਆ, ਉਹ ਪੰਜ ਦਰਿਆਵਾਂ ਦੀ ਧਰਤੀ ਆ। ਜਦੋਂ ਇੱਥੇ ਪਾਣੀ ਦੀ ਗੱਲ ਚਾਲੀ ਦਾ ਚੱਲਦੀ ਆ, ਪਾਣੀ ਦਾ ਮੁੱਦਾ ਚੱਲਦਾ, ਤਾਂ ਹੋਰ ਵੀ ਹੈਰਾਨੀ ਹੁੰਦੀ ਆ ਵੀ ਇਸ ਪੰਜਾਬ ਦੀ ਧਰਤੀ ਉੱਤੇ ਜਿਹੜੇ ਪਾਣੀ ਦੇ ਮੁੱਦੇ ਨੇ, ਉਹ ਕਿਉਂ ਨਹੀਂ ਹੱਲ ਕੀਤੇ ਜਾਂਦੇ? ਚਾਹੇ ਉਹ ਪੰਜਾਬ ਦੇ ਪਾਣੀ ਬਾਹਰ ਜਾਣ ਦੀ ਗੱਲ ਆ, ਚਾਹੇ ਪੰਜਾਬ ਦੇ ਪਾਣੀ ਨੂੰ ਪਲੀਤ ਕਰਨ ਦੀ ਗੱਲ ਆ, ਚਾਹੇ ਪੰਜਾਬ ਦੇ ਪਾਣੀ ਨੂੰ ਸਾਫ਼ ਸਾਫ਼ ਕਰਨ ਦੀ ਗੱਲ ਆ। ਇਹਨਾਂ ਵਿੱਚ ਕਿੰਨੀਆਂ ਸਰਕਾਰਾਂ ਆ ਚਲੀਆਂ ਗਈਆਂ, ਚਾਹੇ ਉਹ ਅਕਾਲੀ ਦਲ ਸੀ, ਚਾਹੇ ਕਾਂਗਰਸ ਆ, ਚਾਹੇ ਅੱਜ ਦੀ ਪਾਰਟੀ ਆ। ਇਹਨੇ ਕਿਸੇ ਨੇ ਵੀ ਜਿੰਨਾ ਕੰਮ ਬਣਦਾ ਸੀ, ਉਹਦੇ ਵਿੱਚੋਂ ਮਤਲਬ ਪੂਣੀ ਵੀ ਨਹੀਂ ਕੱਤੀ ਇਹਨੇ ਕਿਸੇ ਨੇ। ਤੋ ਇਸ ਕਰਕੇ ਮੈਂ ਤਾਂ ਇਹ ਕਹਿਣਾ ਵੀ ਇਹ ਜਿਹੜੀਆਂ ਸਰਕਾਰਾਂ ਨੇ, ਇਹ ਬਿਲਕੁਲ ਝੂਠ ਦੇ ਸਹਾਰੇ ਤੇ ਆਈਆਂ ਨੇ ਔਰ ਝੂਠ ਹੀ ਕਮਾ ਰਹੀਆਂ ਨੇ ਔਰ ਝੂਠ ਦੀ ਇਹਨਾਂ ਕੋਲੇ ਜਿਹੜੀ ਆ ਉਹ ਦੁਕਾਨ ਚੱਲਦੀ ਆ, ਹੋਰ ਇਹਨਾਂ ਕੋਲ ਕੁਛ। ਬਾਕੀ ਜਿਹੜੀ ਐਮ ਐਲ ਏ ਸਾਹਿਬ ਨੇ ਅ, ਕੀਤਾ, ਪੱਥਰ ਤੋੜਿਆ, ਉਹ ਹਾਂ ਗੁਰਪ੍ਰੀਤ ਸਿੰਘ ਗੋਗੀ, ਤੇ ਉਹਨਾਂ ਨੇ ਉਹਨਾਂ ਦੇ ਇੱਕ ਧੱਬਾ ਲੱਗਿਆ ਹੋਇਆ ਸਾਰਿਆਂ ਤੇ ਵੀ ਬਾਨਵੇਂ ਭੇਡਾਂ। ਉਹ ਬਾਨਵੇਂ ਭੇਡਾਂ ਜਿਹੜਾ ਸਾਰੇ ਪੰਜਾਬ ਦੇ ਵਿੱਚ ਗੱਲ ਚੱਲਦੀ ਬਾਰ-ਬਾਰ, ਮੈਨੂੰ ਇਹ ਲੱਗਿਆ ਵੀ ਇੱਕ ਬੰਦਾ ਇਹਨਾਂ 'ਚ ਹੈਗਾ ਵੀ ਉਹ ਇਹਨਾਂ ਵਿੱਚ ਨਹੀਂ, ਉਹਨਾਂ ਉਹ ਕੋਈ ਸ਼ੇਰ ਬਿਰਤੀ ਰੱਖਦਾ ਜਿਹਨੇ ਇਹ ਕੰਮ ਕੀਤਾ। ਸੋ ਸਾਰਿਆਂ ਨੂੰ ਸਾਨੂੰ ਫਰਜ਼ ਬਣਦਾ ਵੀ ਉਹ ਅਸੀਂ ਉਹਨੂੰ ਸਨਮਾਨ ਵੀ ਕਰੀਏ ਤੇ ਨਾਲ ਉਹਨਾਂ ਦਾ ਅਸੀਂ ਇਹ ਵੀ ਸੋਚੀਏ, ਮਨ ਵਿੱਚ ਵਿਚਾਰ ਕਰੀਏ ਆਪਾਂ ਸਾਰੇ ਵੀ ਇਹੋ ਜਿਹੜੇ ਬੰਦੇ ਆ, ਉਹਨਾਂ ਨੂੰ ਸਾਨੂੰ ਹੱਲਾਸ਼ੇਰੀ ਦੇਣੀ ਚਾਹੀਦੀ ਹੈ, ਕਿਉਂਕਿ ਸਾਢੇ ਛੇ ਸੌ ਕਰੋੜ ਇੱਥੇ ਲੱਗਿਆ, ਉਹ ਸਾਢੇ ਛੇ ਸੌ ਕਰੋੜ ਦਾ ਵਿੱਚੋਂ ਲੱਗਿਆ ਤਾਂ ਕੁਛ ਵੀ ਨਹੀਂ, ਫਿਰ ਕਾਗਜ਼ਾਂ ਢਿੱਡ ਭਰਿਆ।
ਮੈਂ ਕਿ ਭਗਵੰਤ ਮਾਨ ਦੀ ਜੋ ਪਹਿਲਾਂ ਜਿੰਨੀ ਸਪੀਚ ਹੈ ਇਹਨਾਂ ਦੀ, ਇਹ ਕਹਿੰਦੇ ਹੁੰਦੇ ਸੀ ਇਹਨਾਂ ਦੇ ਪਹਿਲਾਂ ਕੈਸਟਾਂ ਹੀ ਬੜੀਆਂ ਆਈਆਂ ਨੇ, ਵੀ ਇੱਕ ਪੁਲ ਬਣਿਆ ਜੀ, ਉਹ ਪੁਲ ਦੇ ਵਿੱਚ ਉਹ ਬੰਦਾ ਚਲਿਆ ਗਿਆ ਤੇ ਕਲੀ ਕਰਨ ਵਾਸਤੇ, ਉੱਥੇ ਪੁਲ ਹੀ ਹੈ ਨਹੀਂ ਸੀ। ਉਹ ਜਿਹੜੀ ਇਹਨਾਂ ਨੇ ਸਕਿੱਟਾਂ ਬਣਾ ਬਣਾ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਹੁਣ ਤੱਕ, ਹੁਣ ਉਹ ਸਕਿੱਟ ਆਪਦੀ ਬਣਾਈ ਜਾਂਦਾ, ਆਪਦੀ ਸਕਿੱਟ ਚੈੱਕ ਕਰੇ ਵੀ ਮੇਰੀ ਸਕਿੱਟ ਕੀ ਆ, ਮੈਂ ਕੀ ਕਰ ਰਿਹਾ। ਇਸ ਕਰਕੇ ਜਿਹੜਾ ਇਹ ਮਤਲਬ ਹੁਣ ਉਹ ਫਰਜ਼ ਬਣਦਾ ਵੀ ਇਹਦੀ ਵਿਜੀਲੈਂਸ ਤੋਂ ਜਾਂਚ ਕਰਵਾਵੇ, ਸੀਬੀਆਈ ਜਾਂਚ ਕਰਵਾਵੇ, ਕੋਈ ਆਪਦੀ ਪੰਜ ਮੈਂਬਰੀ ਕਮੇਟੀ ਬਣਾ ਕੇ ਜਾਂਚ ਕਰੇ। ਤੇ ਜਿਹੜੇ ਲੋਕਾਂ ਨੂੰ ਇਤਰਾਜ਼ ਆ, ਸ਼ਹਿਰ ਦੇ ਲੋਕਾਂ ਨੂੰ ਇਤਰਾਜ਼ ਆ, ਪੰਜਾਬ ਦੇ ਲੋਕਾਂ ਨੂੰ ਇਤਰਾਜ਼ ਆ, ਤੇ ਇਹ ਜਿਹੜਾ ਇਤਰਾਜ਼ ਆ ਲੋਕਾਂ ਨੂੰ ਦੂਰ ਕਰਨਾ ਚਾਹੀਦਾ। ਇਹਨਾਂ ਨੂੰ ਇਹ ਜਿਹੜੀ ਮਸਲਾ ਇਹ ਬੁੱਢੇ ਨਾਲੇ ਦਾ, ਇਹਨੂੰ ਬਿਲਕੁਲ ਸਾਫ਼ ਕਰਨਾ ਚਾਹੀਦਾ। ਇਹ ਸੈਂਟਰ ਤੱਕ ਚਾਹੇ ਸਾਡੀ ਗੰਗਾ ਨਦੀ ਆ, ਉਹਦੀ ਗੱਲ ਚੱਲੀ, ਉਹ ਵੀ ਸਾਫ਼ ਕਰਾਂਗੇ, ਉਹ ਵੀ ਨਹੀਂ ਹੋਈ ਅਜੇ ਤੱਕ, ਉਹ ਵੀ ਇਕੱਲੀਆਂ ਗੱਲਾਂ ਹੀ ਨੇ। ਭਾਜਪਾ ਸਰਕਾਰ ਨੇ ਕੁਛ ਨਹੀਂ ਕੀਤਾ। ਅੱਜ ਇਹ Ludhiana ਨਾਲੇ ਦੀ ਗੰਦੇ ਨਾਲੇ ਦੀ ਗੱਲ ਆ, ਇਹ ਕੁਛ ਨਹੀਂ ਕੀਤਾ ਹੁਣ ਤੱਕ। ਜੇ ਬਹਿ ਕੇ ਵਿਚਾਰੀ ਸੋਚੀਏ ਤਾਂ ਸਭ ਨੇ ਗੱਲਾਂ ਕੀਤੀਆਂ ਨੇ, ਕੰਮ ਨਹੀਂ ਕੀਤਾ। ਸੋ ਮੈਂ ਤਾਂ ਇਹੀ ਗੱਲ ਕਹਿਣਾ ਵਾਰ-ਵਾਰ ਕਿ ਸਾਨੂੰ ਇਹਦੇ ਉੱਤੇ ਜਿਹੜੀਆਂ ਸਰਕਾਰਾਂ ਨੇ, ਇਹ ਲੋਕਾਂ ਨੂੰ ਗੁੰਮਰਾਹ ਕਰਕੇ ਜਿਹੜਾ ਸਰਕਾਰਾਂ ਬਣਦੀਆਂ ਨੇ, ਲੋਕਾਂ ਨੂੰ ਪਛਾਣ ਕਰਨੀ ਚਾਹੀਦੀ ਹੈ। ਉਹ ਪਛਾਣ ਕਰਕੇ ਲੋਕਾਂ ਨੂੰ ਇਹਨਾਂ ਜਿਹੜੇ ਇਹਨਾਂ ਨੂੰ ਜਵਾਬ ਦੇਣਾ ਚਾਹੀਦਾ, ਕਿਉਂਕਿ ਇਲੈਕਸ਼ਨਾਂ ਆਉਂਦੀਆਂ ਰਹਿੰਦੀਆਂ ਨੇ, ਇਲੈਕਸ਼ਨਾਂ ਵਿੱਚ ਇਹ ਜਿਹੜੇ ਮੁੱਦੇ ਭੁੱਲਣੇ ਨਹੀਂ ਚਾਹੀਦੇ ਸਾਨੂੰ। ਬਾਕੀ ਜਿਹੜਾ ਬੁੱਢੇ ਨਾਲੇ ਦਾ ਮੁੱਦਾ, ਇਹ ਐਡਾ ਮੁੱਦਾ, ਖਾਸ ਮੁੱਦਾ, ਇਹ ਲੋਕ ਅੱਗੇ ਜਾ ਕੇ ਰਾਜਸਥਾਨ ਦੇ ਲੋਕ ਜਾਂ ਬਠਿੰਡੇ ਏਰੀਏ ਦੇ, ਅਬੋਹਰ ਦੇ, ਫਾਜ਼ਿਲਕਾ ਦੇ ਲੋਕ, ਮੁਕਤਸਰ ਸਾਈਡ ਦੇ ਲੋਕ ਲੋਕ ਪਾਣੀ ਪੀਂਦੇ ਨੇ, ਪਰ ਉਹ ਇਹ ਦੇਖੋ ਪਾਣੀ ਤੋਂ ਮਿਲਾ ਮਿਲਾ ਕੇ ਉਹਨਾਂ ਨੂੰ ਉੱਥੇ ਮਤਲਬ ਤੋਰਦੇ ਨੇ, ਪਾਣੀ ਭੇਜਦੇ ਨੇ। ਜ਼ਿੰਮੇਵਾਰੀ ਕੀ ਸਰਕਾਰਾਂ ਦੀ ਹੈ। ਇਹ ਸਰਕਾਰ ਸਰਕਾਰਾਂ ਨੇ ਜਿਹੜੀਆਂ ਟੈਕਸ ਲੈਂਦੀਆਂ, ਲੁਧਿਆਣੇ ਦੇ ਲੋਕਾਂ ਟੈਕਸ ਲੈਂਦੀਆਂ ਨੇ, ਟੈਕਸ ਲੈ ਕੇ ਉਹ ਪਾਣੀ ਮਤਲਬ ਪਾਣੀ ਦਾ ਟੈਕਸ ਆ, ਬਿਜਲੀ ਦਾ ਟੈਕਸ ਆ, ਸੀਵਰੇਜ ਦਾ ਟੈਕਸ ਆ, ਉਹ ਟੈਕਸ ਵਾਲਾ ਪੈਸਾ ਲਾਉਂਦੇ ਕਿੱਥੇ ਨੇ? ਲੋਕਾਂ ਨੂੰ ਇਹ ਗੰਦਾ ਪਾਣੀ ਪਿਆਉਂਦੇ ਨੇ ਟੈਕਸ ਲਾ ਕੇ। ਉਸ ਕਰਕੇ ਇਹ ਮੁੱਦੇ ਗੰਭੀਰ ਮੁੱਦੇ ਨੇ, ਤੋ ਅਸੀਂ ਸ਼ੇਰੇ ਪੰਜਾਬ ਅਕਾਲੀ ਦਲ ਵੱਲੋਂ ਬਹੁਤ ਹੀ ਨਿੰਦਿਆ ਕਰਦੇ ਹਾਂ ਤੇ ਨਾਲ ਲੋਕਾਂ ਨੂੰ ਅਸੀਂ ਇਹ ਕਹਿੰਦੇ ਹਾਂ ਵੀ ਤੁਸੀਂ ਸਾਰੇ ਮਤਲਬ ਇਕੱਠੇ ਹੋਵੋ, ਆਪਾਂ ਇਹ ਮੁੱਦੇ ਨੂੰ ਚੱਕੀਏ। ਜੋ ਅੱਜ ਧਰਨਾ ਹੋਇਆ, ਮੁਜ਼ਾਹਰਾ ਹੋਇਆ ਅੱਜ, ਜਿਹਦੇ ਸੰਬੰਧੀ ਆਈਆਂ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਅੱਗੋਂ ਵੀ ਜੋ ਸਾਡੇ ਐਮ ਐਲ ਏ, ਉਹਨਾਂ ਦਾ ਧੰਨਵਾਦ ਕਰਦਾ ਵੀ ਲੋਕਾਂ ਨੂੰ ਮੈਂ ਬੇਨਤੀ ਕਰਦਾ ਕਿ ਡਟ ਕੇ ਤੁਸੀਂ ਹੁਣ ਇਹ ਮੁੱਦੇ ਨੂੰ ਅੱਗੇ ਆਪਾਂ ਲੈ ਕੇ ਜਾਈਏ ਤਾਂ ਕਿ ਸਾਫ ਮਤਲਬ ਜਿਹੜਾ ਪੰਜਾਬ ਆ, ਪੰਜਾਬੀ ਆ, ਪੰਜਾਬੀ ਦਾ ਇਤਿਹਾਸ ਆ, ਪੰਜਾਬੀ ਉਹ ਜੋ ਵੀ ਕਿਸੇ ਧੱਕਾ ਹੋਇਆ ਜਾਂ ਧੱਕਾ ਹੁੰਦਾ, ਉੱਥੇ ਸਭ ਤੋਂ ਅੱਗੇ ਉਹ ਖੜਦਾ। ਜਿਹੜੇ ਜਿੱਤੇ ਹੋਏ ਐਮ ਐਲ ਏ ਨੇ, ਇਹ ਪੰਜਾਬੀ ਤਾਂ ਹੈ ਹੀ ਹੈਗੇ ਨੇ। ਜੇ ਪੰਜਾਬੀ ਹੈਗੇ ਨੇ ਤਾਂ ਪੰਜਾਬੀ ਵਾਲੀ ਗੱਲ ਕਰਨ। ਜਿਹੜਾ ਉਹ ਧੱਕਾ ਉਹ ਮਤਲਬ ਹੋ ਰਿਹਾ, ਉਹ ਪੰਜਾਬੀ ਕਰਕੇ ਹੋਰ ਐਮ ਐਲ ਏ ਨੂੰ ਵੀ ਇਸ ਪਾਸੇ ਆਉਣਾ ਚਾਹੀਦਾ ਤੇ ਲੋਕ ਉਹਨਾਂ ਨੂੰ ਬਹੁਤ ਪਿਆਰ ਦੇਣਗੇ, ਸਤਿਕਾਰ ਦੇਣਗੇ। ਜੇਕਰ ਉਹਨਾਂ ਨੇ ਮਤਲਬ ਇਹ ਹੁਣ ਗੋਗੀ ਦਾ ਮਤਲਬ ਸਮਰਥਨ ਨਾ ਕੀਤਾ ਜਾਂ ਮਤਲਬ ਉਹਨਾਂ ਦਾ ਸਾਥ ਨਾ ਦਿੱਤਾ, ਤਾਂ ਜਿਹੜੇ ਲੋਕ ਆ ਫਿਰ ਉਹਨਾਂ ਦੇ ਵਿਰੁੱਧ ਖੜੇ ਹੋਣਗੇ, ਕਿਉਂਕਿ ਲੋਕ ਆ ਜਿਹੜੇ ਉਹ ਸੱਚ ਨਾਲ ਪਿਆਰ ਕਰਦੇ, ਪੰਜਾਬੀ ਆ, ਇੱਥੋਂ ਦਾ ਜਿਹੜਾ ਭਾਈਚਾਰਾ, ਚਾਹੇ ਹਿੰਦੂ ਭਾਈਚਾਰਾ, ਚਾਹੇ ਮੁਸਲਮਾਨ ਭਾਈਚਾਰਾ, ਚਾਹੇ ਸਿੱਖ ਭਾਈਚਾਰਾ, ਅਸੀਂ ਪਹਿਲਾਂ ਪੰਜਾਬੀ ਆ। ਉਹ ਪੰਜਾਬੀ ਹੋਣ ਦੇ ਨਾਤੇ ਸਾਡਾ ਫਰਜ਼ ਬਣਦਾ ਸਾਰਿਆਂ ਦਾ ਵੀ ਅਸੀਂ ਖੜ੍ਹ ਕੇ ਅਸੀਂ ਉਹਨਾਂ ਸਾਥ ਦਈਏ। ਬੋਲਦੇ ਗਲਤ ਵਾਕ ਖਾਲਸਾ।